ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਪੰਜ, ਛੇ, ਸੱਤ ਸਤੰਬਰ ਪੰਜਾਬ ਦੇ ਮੌਸਮ ਦੀ, ਕਿ ਵੀਰੋ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਰਹੇਗੀ, ਕਿਵੇਂ ਰਹੇਗਾ ਪੰਜਾਬ ਦਾ ਮੌਸਮ, ਸਾਰੀ ਜਾਣਕਾਰੀ ਵੀਰੋ ਆਪਾਂ ਸਾਂਝੀ ਕਰਦੇ ਹਾਂ। ਅੱਜ ਵੀਰੋ ਪੰਜ ਸਤੰਬਰ ਨੂੰ ਕੁੱਲ ਮਿਲਾ ਕੇ ਪੰਜਾਬ ਦਾ ਮੌਸਮ ਸਾਫ਼ ਆ। ਸਵੇਰ ਦੇ ਵੀਰੋ ਪਹਿਲੇ ਘੰਟਿਆਂ ਦੇ ਵਿੱਚ ਆਪਾਂ ਗਿਆਰਾਂ ਬਾਰਾਂ ਵਜੇ ਤੱਕ ਦੀ ਗੱਲ ਕਰੀਏ, ਪੰਜਾਬ ਦੇ ਜੋ ਪੂਰਬ ਤੇ ਦੱਖਣੀ ਭਾਗ ਨੇ, ਇਹਨਾਂ ਭਾਗਾਂ ਦੇ ਵਿੱਚ ਹਲਕੀ ਫੁਲਕੀ ਬੱਦਲਾਂ ਦੀ ਆਵਾਜਾਈ ਵੀਰੋ ਆ ਸਕਦੀ ਹੈ, ਪਰ ਕੋਈ ਵੀਰੋ ਬਰਸਾਤ ਦੇ ਜੋ ਅਸਾਰ ਨੇ ਉਹ ਨਾ ਮਾਤਰ ਹੀ ਹੋਣਗੇ। ਕਿਸੇ ਭਾਗ ਦੇ ਵਿੱਚ ਛੋਟੀ ਮੋਟੀ ਕੋਈ ਵੀਰੋ ਕਿਣਮਣ ਦਾ ਮਾਹੌਲ ਮਿਲ ਸਕਦਾ, ਛੋਟਾ ਮੋਟਾ ਵੀਰੋ ਕੋਈ ਛਾਟਾ ਮੀਂਹ ਦਾ ਮਿਲ ਦੇਖਣ ਨੂੰ ਮਿਲ ਸਕਦਾ ਕੁਛ ਭਾਗਾਂ ਦੇ ਵਿੱਚ। ਸੋ ਵੀਰੋ ਬਾਕੀ ਓਵਰਆਲ ਪੰਜਾਬ ਦਾ ਮੌਸਮ ਠੀਕ ਹੀ ਰਹੇਗਾ, ਧੁੱਪ ਛਾਂ ਦਾ ਮਾਹੌਲ ਬਣਿਆ ਰਹੇਗਾ ਤੇ ਦਿਨ ਦੇ ਸਮੇਂ ਵੀਰੋ ਧੁੱਪ ਹੀ ਲੱਗਣ ਦੇ ਚੰਗੇ ਅਸਾਰ ਬਣੇ ਹੋਏ ਨੇ। ਦੁਪਹਿਰ ਤੋਂ ਬਾਅਦ ਵੀਰੋ ਜੋ ਕਿ ਨਮੀ ਵਾਲੀਆਂ ਹਵਾਵਾਂ ਨੇ, ਫਿਲਹਾਲ ਵੀ ਜੋ ਆਪਣੇ ਵੀਰੋ ਨਮੀ ਆ ਉਹ ਬਹੁਤ ਬਣੀ ਹੋਈ ਹੈ ਵੀਰੋ, ਉਹਦੇ ਕਾਰਨ ਦੁਪਹਿਰ ਦੇ ਸਮੇਂ ਜਦੋਂ ਅਚਾਨਕ ਗਰਮੀ ਵੱਧਦੀ ਹੈ, ਥੋੜ੍ਹੀ ਹੁੰਮਸ ਦਾ ਮਾਹੌਲ ਪੈਦਾ ਹੁੰਦਾ, ਉਦੋਂ ਵੀਰੋ ਕਿਸੇ ਵੀ ਭਾਗਾਂ ਦੇ ਵਿੱਚ ਅਚਾਨਕ ਗਰਜ ਚਮਕ ਵਾਲੇ ਬੱਦਲ ਬਣਦੇ ਨੇ ਵੀਰੋ, ਜੋ ਛੋਟੇ ਭਾਗਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਦਿੰਦੇ ਨੇ। ਸੋ ਇੱਦਾਂ ਦੀਆਂ ਕਾਰਵਾਈਆਂ ਵੀਰੋ ਹਰ ਰੋਜ਼ ਹੀ ਹੁੰਦੀਆਂ ਨੇ ਪੰਜਾਬ ਦੇ ਕਦੇ ਕਿਸੇ ਖੇਤਰ ਦੇ ਵਿੱਚ, ਕਦੇ ਕਿਸੇ ਖੇਤਰ ਦੇ ਵਿੱਚ, ਜਿਨ੍ਹਾਂ ਦਾ ਕੋਈ ਦਾਇਰਾ ਜਾਂ ਅਪਡੇਟ ਵੀਰੋ ਨਹੀਂ ਹੁੰਦੀ, ਕੋਈ ਪਤਾ ਨਹੀਂ ਕਿਸ ਸਮੇਂ ਕਿਸ ਭਾਗ ਦੇ ਵਿੱਚ ਇਹ ਬਰਸਾਤੀ ਗਤੀਵਿਧੀਆਂ ਹੋ ਜਾਣ। ਸੋ ਵੀਰੋ ਇੱਦਾਂ ਦੀ ਕੋਈ ਅਪਡੇਟ ਅਨੁਮਾਨ ਦੇ ਵਿੱਚ ਨਹੀਂ ਆਉਂਦੀ। ਸੋ ਵੀਰੋ ਇੱਦਾਂ ਦਾ ਮਾਹੌਲ ਆਪਾਂ ਨੂੰ ਦੇਖਣ ਨੂੰ ਮਿਲੇਗਾ ਆਉਣ ਵਾਲੀ ਛੇ ਸੱਤ ਤਰੀਕ ਤੱਕ ਵੀਰੋ। ਰੁਕ ਰੁਕ ਕੇ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਛੋਟੀਆਂ-ਮੋਟੀਆਂ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਸੌ ਪਰਸੈਂਟ ਪੰਜਾਬ ਦਾ ਮੌਸਮ ਵੀਰੋ ਸਾਫ਼ ਨਹੀਂ ਹੋਵੇਗਾ। ਸੱਤ ਤਰੀਕ ਤੋਂ ਬਾਅਦ ਵੀਰੋ ਮੌਸਮ ਪੰਜਾਬ ਦਾ ਤਕਰੀਬਨ ਜ਼ਿਆਦਾਤਰ ਆਪਾਂ ਨੂੰ ਸਾਫ਼ ਹੀ ਦੇਖਣ ਨੂੰ ਮਿਲੂਗਾ। ਇੱਕ ਵਾਰੀ ਗਰਮੀ ਫਿਰ ਤੋਂ ਵੀਰੋ ਆਪਣਾ ਜ਼ੋਰ ਦਿਖਾਵੇਗੀ। ਜੋ ਟੈਂਪਰੇਚਰ ਹੁਣ ਬੱਤੀ ਤੇਤੀ ਡਿਗਰੀ ਚੌਂਤੀ ਦੇ ਆਸ-ਪਾਸ ਨੇ ਵੀਰੋ, ਇੱਕ ਵਾਰੀ ਛੱਤੀ ਸੈਂਤੀ ਚਾਲੀ ਡਿਗਰੀ ਅਠੱਤੀ ਡਿਗਰੀ ਤੱਕ ਆਸ-ਪਾਸ ਦੇ ਵੀਰੋ ਜਾਣਗੇ ਅਤੇ ਗਰਮੀ ਦਾ ਵੀਰੋ ਜੋ ਅਹਿਸਾਸ ਆਪਾਂ ਨੂੰ ਫਿਲਹਾਲ ਆਉਂਦੇ ਦਿਨਾਂ ਦੇ ਵਿੱਚ ਹੋਵੇਗਾ। ਸੱਤ ਤਰੀਕ ਤੱਕ ਵੀਰੋ ਟੁੱਟਵੀਆਂ ਕਾਰਵਾਈਆਂ ਹੁੰਦੀਆਂ ਰਹਿਣਗੀਆਂ ਸੱਤ ਤਰੀਕ ਤੱਕ ਵੀਰੋ, ਉਸ ਤੋਂ ਬਾਅਦ ਪੰਜਾਬ ਦਾ ਮੌਸਮ ਸਾਫ਼ ਹੋਵੇਗਾ। ਸੋ ਵੀਰੋ ਇੱਦਾਂ ਦੀਆਂ ਛੋਟੀਆਂ-ਮੋਟੀਆਂ ਗਤੀਵਿਧੀਆਂ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਸੱਤ ਤਰੀਕ ਤੱਕ ਜਿਨ੍ਹਾਂ ਦੇ ਅਸਾਰ ਬਣੇ ਹੋਏ ਨੇ। ਬਾਕੀ ਵੀਰੋ ਹਵਾਵਾਂ ਜ਼ਿਆਦਾਤਰ ਉੱਤਰ ਦ ਦੱਖਣ ਪੂਰਬ ਦਿਸ਼ਾ ਤੋਂ ਹੀ ਵਗਣਗੀਆਂ ਵੀਰੋ, ਹਲਕੀ ਰਫ਼ਤਾਰ ਦੀਆਂ ਹਵਾਵਾਂ, ਕਿਸੇ ਸਮੇਂ ਥੋੜ੍ਹਾ ਮੋਟਾ ਵੀਰੋ ਹਵਾਵਾਂ ਦਾ ਰੁੱਖ ਆਪਾਂ ਨੂੰ ਜ਼ਿਆਦਾ ਦੇਖਣ ਨੂੰ ਮਿਲੇਗਾ। ਨੋਰਮਲ ਆਮ ਵੀਰੋ ਹਵਾਵਾਂ ਨੋਰਮਲ ਚੱਲਣਗੀਆਂ। ਦਿਨ ਦੇ ਸਮੇਂ ਵੀਰੋ ਗਰਮੀ ਅਤੇ ਹੁੰਮਸ ਪਰੇਸ਼ਾਨ ਕਰ ਸਕਦੀ ਹੈ ਧੁੱਪ ਦੇ ਸਮੇਂ। ਹੋਰ ਵੀਰੋ ਮੌਸਮ ਦੇ ਵਿੱਚ ਕੋਈ ਜ਼ਿਆਦਾ ਵੱਡੀ ਤਬਦੀਲੀ ਨਹੀਂ ਹੈ। ਰਾਤ ਦੇ ਟੈਂਪਰੇਚਰ ਚੌਵੀ ਪੱਚੀ ਡਿਗਰੀ ਦੇ ਆਸ-ਪਾਸ ਅਤੇ ਦਿਨ ਦੇ ਵੀਰੋ ਚੌਂਤੀ ਪੈਂਤੀ ਡਿਗਰੀ ਦੇ ਆਸ-ਪਾਸ ਬਣੇ ਰਹਿਣਗੇ। ਜੇਕਰ ਕੋਈ ਅਚਾਨਕ ਤਬਦੀਲੀ ਆਉਂਦੀ, ਆਪਾਂ ਨੂੰ ਕੋਈ ਅਪਡੇਟ ਮਿਲਦੀ ਹੈ ਵੀਰੋ, ਤਾਂ ਵੱਖਰੇ ਤੌਰ 'ਤੇ ਆਪਾਂ ਉਹ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਸੋ ਵੀਰੋ ਮੌਸਮ ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਜਾਣਕਾਰੀ ਲਈ ਅਤੇ ਖੇਤੀ ਸੰਬੰਧੀ ਹੋਰ ਜਾਣਕਾਰੀਆਂ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਵੀਰੋ। ਫਿਰ ਆਪਾਂ ਹਾਜ਼ਰ ਹੋਵਾਂਗੇ ਕੱਲ੍ਹ ਦੀ ਫਿਰ ਡੇਲੀ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰੇ ਵੀਰਾਂ ਦਾ।